ਰਹੇ ਹੋ ਤੁਸੀਂ ਤੇ ਤਸਵੀਰਾਂ ਸਾਹਮਣੇ ਆਈਆਂ ਨੇ ਦੀਵਾਲੀ ਵਾਲੀ ਰਾਤ ਦੀਆਂ, ਜਿੱਥੇ ਕਾਰ ਦੇ ਵਿੱਚ ਕਾਰ ਵੱਜਣ ਦੇ ਨਾਲ ਜਿਹੜਾ ਮਾਹੌਲ ਜਿਹੜਾ ਭਖ ਜਾਂਦਾ, ਇੱਕ ਡੀਐਸਪੀ ਦੇ ਨਾਲ ਇੱਕ ਰਾਹਗੀਰ ਦੀ ਜਿਹੜੀ ਹੈ ਤੂ ਤੂ ਮੈਂ ਮੈਂ ਹੋ ਜਾਂਦੀ ਹੈ, ਤੂੰ ਤੜਕ ਇੰਨੇ ਤੱਕ ਵੱਧ ਜਾਂਦੀ ਹੈ ਕਿ ਹੱਥੋਂ ਪਾਈ ਤੱਕ ਮਾਮਲਾ ਪਹੁੰਚ ਜਾਂਦਾ। ਹਾਲਾਂਕਿ ਮੌਕੇ ਦੇ ਉੱਤੇ ਜਿਹੜੇ ਲੋਕ ਮੌਜੂਦ ਹੁੰਦੇ ਨੇ, ਉਹਨਾਂ ਦੇ ਵੱਲੋਂ ਵਿੱਚ ਪੈ ਕੇ ਫਿਰ ਰਾਜ਼ੀਨਾਮਾ ਕਰਵਾਇਆ ਜਾਂਦਾ, ਇੱਕ ਦੂਜੇ ਨੂੰ ਠੰਡਾ ਕੀਤਾ ਜਾਂਦਾ, ਪਾਸੇ ਕੀਤਾ ਜਾਂਦਾ। ਹਾਲਾਂਕਿ ਡੀਐਸਪੀ ਜਤਿੰਦਰ ਚੋਪੜਾ ਦੀ ਗੱਡੀ ਦੇ ਵਿੱਚ ਇੱਕ ਗੱਡੀ ਆਣ ਕੇ ਵੱਜਦੀ ਹੈ, ਜਿਸ ਤੋਂ ਬਾਅਦ ਦੋਵਾਂ ਗੱਡੀਆਂ ਦਾ ਜਿਹੜਾ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋ ਜਾਂਦਾ, ਜਿਸ ਤੋਂ ਬਾਅਦ ਬਾਹਰ ਨਿਕਲ ਕੇ ਦੋਵਾਂ ਧਿਰਾਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਸ਼ਬਦੀ ਵਾਰ ਕੀਤੇ ਜਾਂਦੇ ਨੇ। ਹਾਲਾਂਕਿ ਮੌਕੇ ਦੇ ਉੱਤੇ ਝੜਪ ਹੋਣੀ ਲੱਗੀ ਸੀ, ਪਰੰਤੂ ਜਿਹੜੇ ਲੋਕ ਮੌਕੇ ਦੇ ਉੱਤੇ ਮੌਜੂਦ ਸੀ, ਉਹਨਾਂ ਦੇ ਵੱਲੋਂ ਰੋਕਿਆ ਜਾਂਦਾ, ਇੱਕ ਦੂਜੇ ਨੂੰ ਪਾਸੇ ਕੀਤਾ ਜਾਂਦਾ, ਸਮਝਾਇਆ ਬੁਝਾਇਆ ਜਾਂਦਾ ਕਿ ਆਖਰ ਗੱਡੀ ਦੇ ਵਿੱਚ ਤਾਂ ਗੱਡੀ ਵੱਜ ਗਈ, ਲੋਹਾ ਤਾਂ ਕੁੱਟ ਕੇ ਸਿੱਧਾ ਹੋ ਜੂ, ਪਰੰਤੂ ਜਿਹੜੇ ਤੁਸੀਂ ਸ਼ਬਦੀ ਵਾਰ ਕਰ ਰਹੇ ਹੋ, ਇੱਕ ਦੂਜੇ ਦੇ ਉੱਤੇ ਸਿੱਧੇ ਤੌਰ ਤੇ ਦੂਸ਼ਣ ਲਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਉਹ ਸ਼ਬਦਾਂ ਨੇ ਵਾਪਸ ਨਹੀਂ ਮੁੜਨਾ। ਹਾਲਾਂਕਿ ਮੌਕੇ ਦੇ ਉੱਤੇ ਲੋਕਾਂ ਦੇ ਵੱਲੋਂ ਸਮਝਾਇਆ ਬੁਝਾਇਆ ਜਾਂਦਾ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਜਿਹੜੇ ਹਾਲਾਤ ਹੁੰਦੇ ਨੇ ਕਾਫੀ ਜ਼ਿਆਦਾ ਜਿਹੜੇ ਨੇ ਬਦ ਤੋਂ ਬਦਤਰ ਹੁੰਦੇ ਨਜ਼ਰ ਆਉਂਦੇ ਨੇ। ਹਾਲਾਂਕਿ ਇੱਕ ਦੂਜੇ ਦੇ ਵੱਲੋਂ ਗਾਲੀ ਗਲੋਚ ਵੀ ਕੀਤਾ ਜਾਂਦਾ, ਇੱਕ ਦੂਜੇ ਦੇ ਉੱਤੇ ਸ਼ਬਦੀ ਵਾਰ ਵੀ ਕੀਤੇ ਜਾਂਦੇ ਨੇ ਤੇ ਸਾਫ਼ ਤੌਰ ਦੇ ਉੱਤੇ ਇੱਕ ਦੂਜੇ ਨੂੰ ਗਾਲਾਂ ਤੱਕ ਕੱਢ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਲੋਕਾਂ ਦੇ ਵੱਲੋਂ ਸਮਝਾਇਆ ਬੁਝਾਇਆ ਜਾਂਦਾ। ਹਾਲਾਂਕਿ ਝੜਪ ਹੋਣ ਤੋਂ ਮੌਕੇ ਦੇ ਉੱਤੇ ਹੀ ਬਚਾਅ ਹੋ ਜਾਂਦਾ। ਦੱਸਿਆ ਜਾ ਰਿਹਾ ਕਿ ਦੀਵਾਲੀ ਦੀ ਰਾਤ ਦਾ ਸਾਰਾ ਮਾਮਲਾ, ਲੁਧਿਆਣੇ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਡੀਐਸਪੀ ਦੇ ਨਾਲ ਇੱਕ ਰਾਹਗੀਰ ਦੀ ਤੂਤੂ ਮੈਂ ਮੈਂ ਹੋਈ ਹੈ ਤੇ ਇਸ ਦੇ ਪਿੱਛੇ ਦਾ ਕਾਰਨ ਹੈ ਗੱਡੀ ਦੇ ਵਿੱਚ ਗੱਡੀ ਵੱਜਣਾ। ਹਾਲਾਂਕਿ ਗੱਡੀ ਦੇ ਵਿੱਚ ਗੱਡੀ ਵੱਜਦੀ ਹੈ ਤਾਂ ਮੌਕੇ ਦੇ ਉੱਤੇ ਹਾਲਾਤ ਤਣਾਅਪੂਰਨ ਹੋ ਜਾਂਦਾ, ਹਾਲਾਤ ਦੇ ਵਿੱਚ ਇਉਂ ਲੱਗਦਾ ਕਿ ਇੱਕ ਦੂਜੇ ਨਾਲ ਹੱਥੋਂ ਪਾਈ ਹੋਏਗੀ। ਹਾਲਾਂਕਿ ਮੌਕੇ ਦੇ ਉੱਤੇ ਲੋਕ ਮੌਜੂਦ ਹੁੰਦੇ ਨੇ, ਜਿਨ੍ਹਾਂ ਦੇ ਵੱਲੋਂ ਇੱਕ ਦੂਜੇ ਨੂੰ ਸਮਝਾਇਆ ਬੁਝਾਇਆ ਜਾਂਦਾ, ਕਿਹਾ ਜਾਂਦਾ ਕੋਈ ਗੱਲ ਨਹੀਂ, ਲੋਹਾ ਤਾਂ ਕੁੱਟ ਕੇ ਸਿੱਧਾ ਹੋ ਜੂ, ਪਰੰਤੂ ਜੇਕਰ ਤੁਸੀਂ ਇੱਕ ਦੂਜੇ ਦੇ ਉੱਤੇ ਹੱਥ ਪਾ ਲਿਆ ਤਾਂ ਇਸ ਨੇ ਬਹੁਤ ਦੂਰ ਤੱਕ ਪਹੁੰਚ ਜਾਣਾ, ਇਹ ਗੱਲਾਂ ਨੇ ਬੜੀ ਦੂਰ ਤੱਕ ਪਹੁੰਚ ਜਾਣਾ। ਜਿਸ ਤੋਂ ਬਾਅਦ ਮੌਕੇ ਦੇ ਉੱਤੇ ਜਿਹੜੇ ਹਾਲਾਤ ਨੇ ਉਹਨਾਂ ਨੂੰ ਜਿਹੜਾ ਸਮਝਾ ਬੁਝਾ ਕੇ ਰਾਜ਼ੀ ਕੀਤਾ ਜਾਂਦਾ। ਹਾਲਾਂਕਿ ਦੋਹਾਂ ਧਿਰਾਂ ਦੇ ਵੱਲੋਂ ਇੱਕ ਦੂਜੇ ਨੂੰ ਰੱਜ ਕੇ ਗਾਲਾਂ ਕੱਢੀਆਂ ਜਾਂਦੀਆਂ ਨੇ, ਮੌਕੇ ਦੇ ਉੱਤੇ ਤਣਾਅਪੂਰਨ ਹੋ ਜਾਂਦਾ, ਇੱਕ ਦੂਜੇ ਨੂੰ ਹੱਥੋਂ ਪਾਈ ਕਰਨ ਤੱਕ ਜਾਂਦੇ ਨੇ। ਸਿੱਧਾ ਤਸਵੀਰਾਂ ਤੱਕ ਲੈ ਚੱਲਦੇ ਹਾਂ, ਜਿੱਥੇ ਮੌਕੇ ਦੇ ਉੱਤੇ ਇੱਕ ਦੂਜੇ ਦੇ ਨਾਲ ਜਿਹੜੀ ਹੱਥੋਂ ਪਾਈ ਹੋਣ ਤੱਕ ਦੀ ਨੌਬਤ ਆਈ ਹੈ।
ਤੂੰ ਇੱਧਰ ਆ ਕੇ ਗੱਲ ਕਰ। ਹਾਂ, ਦੇਖੋ ਜੀ, ਗਾਲਾਂ ਕੱਢ ਕਿੱਦਾਂ ਲੜਦੇ ਪਏ ਹੋ? ਗਾਲਾਂ ਕਿੱਦਾਂ ਲੜਦੇ ਹੋ? ਇੱਥੇ ਕਿੱਦਾਂ ਲੜਦੇ ਹੋ?
ਕੋਈ ਪੁਲਿਸ ਵਾਲਾ ਤੁਹਾਨੂੰ ਧਮਕੀ ਦਿੰਦਾ।
ਸਾਰੇ ਬੰਦੇ ਇਕੱਠੇ ਹੋ ਕੇ ਪਏ ਹੋ ਤੁਸੀਂ। ਤੂੰ ਇੱਧਰ ਆ ਕੇ ਗੱਲ ਕਰ। ਹਾਂ,
ਆਹ ਬੰਦਾ, ਮਾਰਨ ਦੀਆਂ ਧਮਕੀਆਂ ਮਿਲਦੀਆਂ, ਮਾਰਨ ਦੀਆਂ ਧਮਕੀਆਂ ਮਿਲਦੀਆਂ।
ਗੱਡੀ ਮਾਰ ਕੇ ਤੁਸੀਂ ਗੱਡੀ ਭੰਨ ਕੇ ਉੱਤੇ
ਗੱਡੀ ਖੁਦ ਮਾਰ ਕੇ ਨਾਲ ਜਨਾਨੀ ਨੂੰ ਆਹ ਬੰਦੇ ਨੇ ਗਾਲਾਂ ਕੱਢੀਆਂ ਨੇ। ਆਹ ਪੁਲਿਸ ਵਾਲਾ ਜਨਾਨੀਆਂ ਨੂੰ ਗਾਲਾਂ, ਆਹ ਪੁਲਿਸ ਵਾਲਾ ਤੁਹਾਨੂੰ ਧਮਕੀ ਦਿੰਦਾ।
ਪੁਲਿਸ ਵਾਲਾ ਕਾਹਦੀ ਧਮਕੀ ਦਿੰਦਾ? ਤੁਸੀਂ ਗੱਡੀ ਮਾਰੀ ਵਿੱਚ।
ਕਿਹੜੀ ਧਮਕੀ?
ਵੀਡੀਓ ਬਣਾ ਕੇ ਸੁੱਟੇ ਹੋਵੋਗੇ।
ਸਿਵਲ ਦੇ ਵਿੱਚ ਸਾਨੂੰ ਤਾਂ ਪਤਾ ਹੀ ਨਹੀਂ ਸੀ।
ਹਾਂ। ਨਹੀਂ, ਗਾਲਾਂ ਤੁਸੀਂ ਉੱਥੇ ਹੁੰਦੇ ਚਾਰ ਬੰਦੇ ਸਾਰੇ ਇਕੱਠੇ ਹੋ ਗਏ।
ਜੀ ਉੱਤੋਂ ਹੋ ਗਿਆ, ਹੋ ਗਿਆ,
ਸਾਰੇ ਜਣੇ ਇਕੱਠੇ ਹੋ ਕੇ ਲੜਦੇ ਪਏ ਹੋ। ਚੱਲ ਬਸ, ਕੋਈ ਨਾ।
ਆ ਦੇਖੋ ਜੀ, ਗਾਲਾਂ ਕੱਢ ਕਿੱਦਾਂ ਲੜਦੇ ਪਏ ਹੋ? ਆਹ ਕਿੱਦਾਂ ਲੜਦੇ ਹੋ? ਇੱਥੇ ਕਿੱਦਾਂ ਲੜਦੇ ਹੋ?
ਕੋਈ ਪੁਲਿਸ ਵਾਲਾ ਤੁਹਾਨੂੰ ਧਮਕੀ ਦਿੰਦਾ।
ਸਾਰੇ ਬੰਦੇ ਇਕੱਠੇ ਹੋ ਕੇ ਪਏ ਹੋ ਤੁਸੀਂ। ਤੂੰ ਇੱਧਰ ਆ ਕੇ ਗੱਲ ਕਰ।
ਆਹ ਬੰਦਾ
ਆਹ ਬੰਦਾ।
ਮਾਰਨ ਦੀਆਂ ਧਮਕੀਆਂ ਮਿਲਦੀਆਂ, ਮਾਰਨ ਦੀਆਂ ਧਮਕੀਆਂ ਮਿਲਦੀਆਂ।
ਗੱਡੀ ਮਾਰ ਕੇ ਤੁਸੀਂ ਗੱਡੀ ਭੰਨ ਕੇ ਉੱਤੇ।
ਗੱਡੀ ਖੁਦ ਮਾਰ ਕੇ ਨਾਲ ਜਨਾਨੀ ਨੂੰ ਆਹ ਬੰਦੇ ਨੇ ਗਾਲਾਂ ਕੱਢੀਆਂ ਨੇ। ਆਹ ਪੁਲਿਸ ਵਾਲਾ ਜਨਾਨੀਆਂ ਨੂੰ ਗਾਲਾਂ, ਆਹ ਪੁਲਿਸ ਵਾਲਾ ਤੁਹਾਨੂੰ ਧਮਕੀ ਦਿੰਦਾ।
ਪੁਲਿਸ ਵਾਲਾ ਕਾਹਦੀ ਧਮਕੀ ਦਿੰਦਾ? ਤੁਸੀਂ ਗੱਡੀ ਮਾਰੀ
ਕਿਹੜੀ ਧਮਕੀ?
ਵੀਡੀਓ ਬਣਾ ਕੇ ਸੁੱਟੇ ਹੋਵੋਗੇ।
ਸਿਵਲ ਦੇ ਵਿੱਚ ਸਾਨੂੰ ਤਾਂ ਪਤਾ ਹੀ ਨਹੀਂ ਸੀ।
ਨਹੀਂ, ਗਾਲਾਂ ਤੁਸੀਂ ਉੱਥੇ ਹੁੰਦੇ ਚਾਰ ਬੰਦੇ ਸਾਰੇ ਇਕੱਠੇ ਹੋ ਗਏ।
ਜੀ ਉੱਤੋਂ ਹੋ ਗਿਆ, ਚੱਲ ਬਸ, ਕੋਈ ਨਾ।
ਸਾਰੇ ਜਣੇ ਇਕੱਠੇ ਹੋ ਕੇ ਲੜਦੇ ਪਏ ਹੋ। ਆ
ਦੇਖੋ ਜੀ, ਗਾਲਾਂ ਕੱਢ
ਕਿੱਦਾਂ ਲੜਦੇ ਪਏ ਹੋ? ਆਹ ਕਿੱਦਾਂ ਲੜਦੇ ਹੋ? ਇੱਥੇ ਕਿੱਦਾਂ ਲੜਦੇ ਹੋ?
ਕੋਈ ਪੁਲਿਸ ਵਾਲਾ ਤੁਹਾਨੂੰ ਧਮਕੀ ਦਿੰਦਾ।
ਸਾਰੇ ਬੰਦੇ ਇਕੱਠੇ ਹੋ ਕੇ ਪਏ ਹੋ ਤੁਸੀਂ। ਤੂੰ ਇੱਧਰ ਆ ਕੇ ਗੱਲ ਕਰ।
ਆਹ ਬੰਦਾ
ਆਹ ਬੰਦਾ।
ਮਾਰਨ ਦੀਆਂ ਧਮਕੀਆਂ ਮਿਲਦੀਆਂ, ਮਾਰਨ ਦੀਆਂ ਧਮਕੀਆਂ ਮਿਲਦੀਆਂ।
ਗੱਡੀ ਮਾਰ ਕੇ ਤੁਸੀਂ ਗੱਡੀ ਭੰਨ ਕੇ ਉੱਤੇ।
ਗੱਡੀ ਖੁਦ ਮਾਰ ਕੇ ਨਾਲ ਜਨਾਨੀ ਨੂੰ ਆਹ ਬੰਦੇ ਨੇ ਗਾਲਾਂ ਕੱਢੀਆਂ ਨੇ। ਆਹ ਪੁਲਿਸ ਵਾਲਾ ਜਨਾਨੀਆਂ ਨੂੰ ਗਾਲਾਂ, ਆਹ ਪੁਲਿਸ ਵਾਲਾ ਤੁਹਾਨੂੰ ਧਮਕੀ ਦਿੰਦਾ।
ਪੁਲਿਸ ਵਾਲਾ ਕਾਹਦੀ ਧਮਕੀ ਦਿੰਦਾ? ਤੁਸੀਂ ਗੱਡੀ ਮਾਰੀ
ਕਿਹੜੀ ਧਮਕੀ?
ਵੀਡੀਓ ਬਣਾ ਕੇ ਸੁੱਟੇ ਹੋਵੋਗੇ।
ਸਿਵਲ ਦੇ ਵਿੱਚ ਸਾਨੂੰ ਤਾਂ ਪਤਾ ਹੀ ਨਹੀਂ ਸੀ। ਆਹ ਗਾਲਾਂ ਕੱਢਦੇ ਨੇ।
ਨਹੀਂ, ਗਾਲਾਂ ਤੁਸੀਂ ਉੱਥੇ ਹੁੰਦੇ ਚਾਰ ਬੰਦੇ ਸਾਰੇ ਇਕੱਠੇ ਹੋ ਗਏ।
ਜੀ ਉੱਤੋਂ ਹੋ ਗਿਆ, ਚੱਲ ਬਸ, ਕੋਈ ਨਾ।
ਸਾਰੇ ਜਣੇ ਇਕੱਠੇ ਹੋ ਕੇ ਲੜਦੇ ਪਏ ਹੋ।
ਆ ਦੇਖੋ ਜੀ, ਗਾਲਾਂ ਕੱਢ
ਕਿੱਦਾਂ ਲੜਦੇ ਪਏ ਹੋ? ਆਹ ਕਿੱਦਾਂ ਲੜਦੇ ਹੋ? ਇੱਥੇ ਕਿੱਦਾਂ ਲੜਦੇ ਹੋ?
ਕੋਈ ਪੁਲਿਸ ਵਾਲਾ ਤੁਹਾਨੂੰ ਧਮਕੀ ਦਿੰਦਾ।
ਸਾਰੇ ਬੰਦੇ ਇਕੱਠੇ ਹੋ ਕੇ ਪਏ ਹੋ ਤੁਸੀਂ। ਤੂੰ ਇੱਧਰ ਆ ਕੇ ਗੱਲ ਕਰ।
ਆਹ ਬੰਦਾ
ਆਹ ਬੰਦਾ।
ਮਾਰਨ ਦੀਆਂ ਧਮਕੀਆਂ ਮਿਲਦੀਆਂ, ਮਾਰਨ ਦੀਆਂ ਧਮਕੀਆਂ ਮਿਲਦੀਆਂ।
ਗੱਡੀ ਮਾਰ ਕੇ ਤੁਸੀਂ ਗੱਡੀ ਭੰਨ ਕੇ ਉੱਤੇ।
ਗੱਡੀ ਖੁਦ ਮਾਰ ਕੇ ਨਾਲ ਜਨਾਨੀ ਨੂੰ ਆਹ ਬੰਦੇ ਨੇ ਗਾਲਾਂ ਕੱਢੀਆਂ ਨੇ। ਆਹ ਪੁਲਿਸ ਵਾਲਾ ਜਨਾਨੀਆਂ ਨੂੰ ਗਾਲਾਂ, ਆਹ ਪੁਲਿਸ ਵਾਲਾ ਤੁਹਾਨੂੰ ਧਮਕੀ ਦਿੰਦਾ।
ਪੁਲਿਸ ਵਾਲਾ ਕਾਹਦੀ ਧਮਕੀ ਦਿੰਦਾ? ਤੁਸੀਂ ਗੱਡੀ ਮਾਰੀ
ਕਿਹੜੀ ਧਮਕੀ?
ਵੀਡੀਓ ਬਣਾ ਕੇ ਸੁੱਟੇ ਹੋਵੋਗੇ।
ਸਿਵਲ ਦੇ ਵਿੱਚ ਸਾਨੂੰ ਤਾਂ ਪਤਾ ਹੀ ਨਹੀਂ ਸੀ। ਆਹ ਗਾਲਾਂ ਕੱਢਦੇ ਨੇ।
ਨਹੀਂ, ਗਾਲਾਂ ਤੁਸੀਂ ਉੱਥੇ ਹੁੰਦੇ ਚਾਰ ਬੰਦੇ ਸਾਰੇ ਇਕੱਠੇ ਹੋ ਗਏ।
ਜੀ ਉੱਤੋਂ ਹੋ ਗਿਆ, ਚੱਲ ਬਸ, ਕੋਈ ਨਾ।
ਸਾਰੇ ਜਣੇ ਇਕੱਠੇ ਹੋ ਕੇ ਲੜਦੇ ਪਏ ਹੋ।
ਆ ਦੇਖੋ ਜੀ, ਗਾਲਾਂ ਕੱਢ
ਕਿੱਦਾਂ ਲੜਦੇ ਪਏ ਹੋ? ਆਹ ਕਿੱਦਾਂ ਲੜਦੇ ਹੋ? ਇੱਥੇ ਕਿੱਦਾਂ ਲੜਦੇ ਹੋ?
ਕੋਈ ਪੁਲਿਸ ਵਾਲਾ ਤੁਹਾਨੂੰ ਧਮਕੀ ਦਿੰਦਾ।
ਸਾਰੇ ਬੰਦੇ ਇਕੱਠੇ ਹੋ ਕੇ ਪਏ ਹੋ ਤੁਸੀਂ। ਤੂੰ ਇੱਧਰ ਆ ਕੇ ਗੱਲ ਕਰ।
ਆਹ ਬੰਦਾ
ਆਹ ਬੰਦਾ।
ਮਾਰਨ ਦੀਆਂ ਧਮਕੀਆਂ ਮਿਲਦੀਆਂ, ਮਾਰਨ ਦੀਆਂ ਧਮਕੀਆਂ ਮਿਲਦੀਆਂ।
ਗੱਡੀ ਮਾਰ ਕੇ ਤੁਸੀਂ ਗੱਡੀ ਭੰਨ ਕੇ ਉੱਤੇ।
ਗੱਡੀ ਖੁਦ ਮਾਰ ਕੇ ਨਾਲ ਜਨਾਨੀ ਨੂੰ ਆਹ ਬੰਦੇ ਨੇ ਗਾਲਾਂ ਕੱਢੀਆਂ ਨੇ। ਆਹ ਪੁਲਿਸ ਵਾਲਾ ਜਨਾਨੀਆਂ ਨੂੰ ਗਾਲਾਂ, ਆਹ ਪੁਲਿਸ ਵਾਲਾ ਤੁਹਾਨੂੰ ਧਮਕੀ ਦਿੰਦਾ।
ਪੁਲਿਸ ਵਾਲਾ ਕਾਹਦੀ ਧਮਕੀ ਦਿੰਦਾ? ਤੁਸੀਂ ਗੱਡੀ ਮਾਰੀ
ਕਿਹੜੀ ਧਮਕੀ?
ਵੀਡੀਓ ਬਣਾ ਕੇ ਸੁੱਟੇ ਹੋਵੋਗੇ।
ਸਿਵਲ ਦੇ ਵਿੱਚ ਸਾਨੂੰ ਤਾਂ ਪਤਾ ਹੀ ਨਹੀਂ ਸੀ। ਆਹ ਗਾਲਾਂ ਕੱਢਦੇ ਨੇ।
ਨਹੀਂ, ਗਾਲਾਂ ਤੁਸੀਂ ਉੱਥੇ ਹੁੰਦੇ ਚਾਰ ਬੰਦੇ ਸਾਰੇ ਇਕੱਠੇ ਹੋ ਗਏ।
ਜੀ ਉੱਤੋਂ ਹੋ ਗਿਆ, ਚੱਲ ਬਸ, ਕੋਈ ਨਾ।
ਸਾਰੇ ਜਣੇ ਇਕੱਠੇ ਹੋ ਕੇ ਲੜਦੇ ਪਏ ਹੋ।
ਆਹ ਦੇਖੋ ਜੀ, ਗਾਲਾਂ ਕੱਢ ਕਿੱਦਾਂ ਲੜਦੇ ਪਏ ਹੋ? ਆਹ ਕਿੱਦਾਂ ਲੜਦੇ ਹੋ? ਇੱਥੇ ਕਿੱਦਾਂ ਲੜਦੇ ਹੋ?
ਕੋਈ ਪੁਲਿਸ ਵਾਲਾ ਤੁਹਾਨੂੰ ਧਮਕੀ ਦਿੰਦਾ।
ਸਾਰੇ ਬੰਦੇ ਇਕੱਠੇ ਹੋ ਕੇ ਪਏ ਹੋ ਤੁਸੀਂ। ਤੂੰ ਇੱਧਰ ਆ ਕੇ ਗੱਲ ਕਰ। ਹਾਂ, ਆਹ ਬੰਦਾ।
ਆਹ ਬੰਦਾ। ਮਾਰਨ ਦੀਆਂ ਧਮਕੀਆਂ ਮਿਲਦੀਆਂ, ਮਾਰਨ ਦੀਆਂ ਧਮਕੀਆਂ ਮਿਲਦੀਆਂ।
ਗੱਡੀ ਮਾਰ ਕੇ ਤੁਸੀਂ ਗੱਡੀ ਭੰਨ ਕੇ ਉੱਤੇ
ਗੱਡੀ ਖੁਦ ਮਾਰ ਕੇ ਨਾਲ ਜਨਾਨੀ ਨੂੰ।